ਲੁਧਿਆਣਾ ਦੀ ਹੋਈ ਜ਼ਿਮਨੀ ਚੋਣ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਚੈਲੰਜ ਕਰ ਦਿੱਤਾ ਗਿਆ ਕਿ ਚੋਣ ਗਲਤ ਹੋਈ ਹੈ, ਬੇਨਿਯਮੀਆਂ ਹੋਈਆਂ ਨੇ, ਤਾਂ ਨਿਯਮਾਂ ਦਾ ਧਿਆਨ ਨਹੀਂ ਰੱਖਿਆ ਗਿਆ, ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ ਨੇ। ਉਹ ਇਲੈਕਸ਼ਨ ਦੇ ਵਿੱਚ ਜੇਤੂ ਕੌਣ ਸੀ? ਸੰਜੀਵ ਅਰੋੜਾ, ਜਿਹੜੇ ਕਿ ਬਾਅਦ ਵਿੱਚ ਮੰਤਰੀ ਵੀ ਬਣਾ ਦਿੱਤੇ ਗਏ ਨੇ। ਹਾਲਾਂਕਿ ਉਹਨਾਂ ਨੇ ਵੱਡੀਆਂ ਵੱਡੀਆਂ ਆਪਣੀਆਂ ਕੰਪਨੀਆਂ ਤੋਂ ਆਪਣੇ ਆਪ ਨੂੰ ਇੱਕ ਮਹੀਨੇ ਬਾਅਦ ਅਲੱਗ ਕਰ ਲਿਆ ਸੀ, ਪਰ ਇਸ ਦੇ ਵਿੱਚ ਹੁਣ ਜਿਹੜੀ ਚੈਲੰਜ ਕੀਤਾ ਗਿਆ ਉਸ ਦੇ ਵਿੱਚ ਏਡੀਆਰ, ਜਿਹੜੇ ਕਿ ਚੋਣ ਵੇਰਵਿਆਂ ਦੇ ਵਿੱਚ ਕੈਂਡੀਡੇਟਸ ਨੂੰ ਹਰੇਕ ਨੂੰ ਆਪਣੇ ਜਾਇਦਾਦ ਬਾਰੇ, ਆਪਣੇ ਕਰਜ਼ਿਆਂ ਬਾਰੇ, ਆਪਣੇ ਹੋਏ ਪਰਚਿਆਂ ਬਾਰੇ, ਆਪਣੇ ਰਿਕਾਰਡ ਬਾਰੇ ਸਾਰਾ ਕੁਝ ਦੱਸਣਾ ਪੈਂਦਾ ਹੈ। ਉਸੇ ਟੀਮ ਦਾ ਹਿੱਸਾ ਨੇ ਜਸਕੀਰਤ ਸਿੰਘ ਲੁਧਿਆਣਾ ਤੋਂ, ਉਹਨਾਂ ਨੇ ਚੈਲੰਜ ਕੀਤਾ ਤੇ ਨਾਲ ਹੀ ਜਸਵਿੰਦਰ ਸਿੰਘ ਮੱਲੀ ਨੇ, ਇਹਨਾਂ ਦੇ ਵੱਲੋਂ ਚੈਲੰਜ ਕੀਤਾ ਗਿਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਸੰਜੀਵ ਅਰੋੜਾ ਦੀ ਇਲੈਕਸ਼ਨ ਨੂੰ, ਕਿਉਂਕਿ ਜੇਤੂ ਉਮੀਦਵਾਰ ਦੇ ਖਿਲਾਫ ਹੀ ਪਟੀਸ਼ਨ ਪਾਈ ਜਾ ਸਕਦੀ ਹੈ ਨਿਯਮਾਂ ਦੇ ਮੁਤਾਬਕ, ਤੇ ਉਹ ਪਾ ਦਿੱਤੀ ਗਈ ਹੈ। ਇਸ ਮਾਮਲੇ ਵਿੱਚ ਕਦੋਂ ਸੁਣਵਾਈ ਹੋਣੀ ਹੈ, ਕਿਸ ਕਿਸ ਨੂੰ ਨੋਟਿਸ ਜਾਰੀ ਕੀਤਾ ਗਿਆ ਔਰ ਬੇਨਿਯਮੀਆਂ ਕੀ ਨੇ, ਜਿਹੜਾ ਖਰਚ ਦੀ ਲਿਮਟ ਚਾਲੀ ਲੱਖ ਹੈ ਇੱਕ ਕੈਂਡੀਡੇਟ ਖਰਚ ਸਕਦਾ ਹੈ, ਉਹ ਕਰੋੜਾਂ ਰੁਪਏ ਕਿਸ ਹਿਸਾਬ ਦੇ ਨਾਲ ਉਡਾ ਦਿੱਤੇ ਗਏ ਔਰ ਕਿਸ ਤੋਂ ਲਏ ਗਏ। ਇਸ ਵਿੱਚ ਖਦਸ਼ੇ ਨੇ ਕਿ ਕੀ ਬਲੈਕ ਮਨੀ ਦੀ ਵੀ ਵਰਤੋਂ ਹੋਈ ਹੈ ਚੋਣ ਦੇ ਵਿੱਚ ਜਿੱਤਣ ਦੇ ਲਈ। ਇਹ ਸਾਰੇ ਸਵਾਲਾਂ ਨੂੰ ਮੁਖਾਤਬ ਹੁੰਦਿਆਂ ਪਟੀਸ਼ਨ ਪਾਈ ਗਈ ਹੈ ਮਾਣਯੋਗ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਵਿੱਚ ਤਰੀਕ ਕਦੋਂ ਹੈ, ਕਿਸ ਕਿਸ ਨੂੰ ਨੋਟਿਸ ਜਾਰੀ ਹੋਇਆ, ਕੀ ਸੰਜੀਵ ਅਰੋੜਾ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕੀ ਕਦੇ ਭਾਰਤ ਦੇ ਵਿੱਚ ਹੋਇਆ ਕਿ ਇਸ ਤਰ੍ਹਾਂ ਚੈਲੰਜ ਕੀਤਾ ਗਿਆ ਹੋਵੇ ਚੋਣ ਨੂੰ ਤੇ ਉਹ ਚੋਣ ਰੱਦ ਹੋਈ ਹੋਵੇ। ਇਹ ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਮੇਰੇ ਨਾਲ ਫੋਨ ਲਾਈਨ ਦੇ ਉੱਤੇ ਨੇ ਐਡਵੋਕੇਟ ਸਿਮਰਨਜੀਤ ਸਿੰਘ। ਉਹਨਾਂ ਨੂੰ ਪੁੱਛਦੇ ਆ ਜਿਹੜੇ ਇਸ ਕੇਸ ਦੇ ਵਿੱਚ ਜਸਕੀਰਤ ਸਿੰਘ ਤੇ ਜਸਵਿੰਦਰ ਸਿੰਘ ਮੱਲੀ ਦੇ ਵਕੀਲ ਨੇ, ਉਹਨਾਂ ਨੇ ਇਸ ਕੇਸ ਦੀ ਪੈਰਵਾਈ ਕਰਨੀ ਹੈ। ਉਹਨਾਂ ਤੋਂ ਜਾਣਦੇ ਆ ਕਿ ਇਹ ਪਟੀਸ਼ਨ ਕਿਸ ਆਧਾਰ ਤੇ ਔਰ ਕਿਸ ਮਕਸਦ ਦੇ ਨਾਲ ਪਾਈ ਗਈ ਹੈ। ਐਡਵੋਕੇਟ ਸਾਹਿਬ, ਸਭ ਤੋਂ ਪਹਿਲਾਂ ਮੈਂ ਆਧਾਰ ਹੀ ਜਾਣਨਾ ਚਾਹਾਂਗਾ ਤੁਹਾਡੇ ਤੋਂ ਕਿ ਹਾਈ ਕੋਰਟ ਦੇ ਵਿੱਚ ਪਟੀਸ਼ਨ ਕਿਸ ਆਧਾਰ ਤੇ ਪਾਈ ਗਈ ਹੈ ਕਿ ਇਸ ਚੋਣ ਨੂੰ ਚੈਲੰਜ ਕੀਤਾ ਜਾਵੇ।
ਦੇਖੋ, ਇਹ ਤਾਂ ਬੇਸ ਅਸੀਂ ਬਣਾਇਆ ਹੈ ਕਿ ਇਹ ਪਹਿਲੀ ਇਲੈਕਸ਼ਨ ਹੈ ਪੰਜਾਬ ਦੀ ਜਿਹੜੀ ਸਭ ਤੋਂ ਮਹਿੰਗੀ ਇਲੈਕਸ਼ਨ ਹੈ, ਜਿਸ ਤੇ ਮੈਕਸਿਮਮ ਬਲੈਕ ਮਨੀ ਦੀ ਜਿਹੜੀ ਸਟੇਟ ਮਸ਼ੀਨਰੀ ਹੈ ਉਹਦੀ ਮਿਸਯੂਜ਼ ਹੋਈ।
ਹੂੰ
ਇਲੈਕਸ਼ਨ ਲਾਜ਼ ਕਹਿੰਦੇ ਨੇ ਕਿ ਪੰਤਾਲੀ ਦਿਨ ਦੇ ਅੰਦਰ ਅੰਦਰ ਤੁਸੀਂ ਇਲੈਕਸ਼ਨ ਪਟੀਸ਼ਨ ਚੈਲੰਜ ਕਰਨੀ ਹੈਗੀ ਹੈ।
ਜੀ।
ਕੱਲ੍ਹ ਉਹ ਤਾਂ ਪੰਤਾਲੀ ਦਿਨ ਪੂਰੇ ਹੋ ਗਏ ਸੀ।
ਜੀ।
ਅਸੀਂ ਵੇਟ ਕੀਤਾ ਹੈ ਕਿ ਕੋਈ ਜਿਹੜੇ ਉਸ ਚੌਦਾਂ ਕੈਂਡੀਡੇਟਸ ਟੋਟਲ ਸੀ ਇਸ ਇਲੈਕਸ਼ਨ ਦੇ ਵਿੱਚ, ਕੋਈ ਵੀ ਕੈਂਡੀਡੇਟ ਇਹਨੂੰ ਚੈਲੰਜ ਕਰਨ ਲਈ ਅੱਗੇ ਨਹੀਂ ਆਇਆ।
ਜੀ, ਜੀ।
ਫਿਰ ਇਹ ਪਬਲਿਕ ਸਪਿਰਿਟਡ ਲੁਧਿਆਣਾ ਵੈਸਟ ਦੇ ਵੋਟਰ ਨੇ ਡਾਕਟਰ ਜਸਵਿੰਦਰ ਸਿੰਘ ਮੱਲੀ, ਉਹਨਾਂ ਦੇ ਨਾਲ ਟੀਮਸ ਨੇ ਜਸਕੀਰਤ ਸਿੰਘ ਨੇ ਜਿਹੜੇ ਏਡੀਆਰ ਨਾਲ ਸੰਬੰਧਿਤ ਨੇ, ਜਿਨ੍ਹਾਂ ਨੇ ਇਲੈਕਸ਼ਨ ਰਿਫਾਰਮਸ ਕਰਾਏ ਨੇ।
ਜੀ, ਜੀ।
ਤੁਸੀਂ ਦੇਖਿਆ ਹੋਣਾ ਕਿ ਇਲੈਕਸ਼ਨਸ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਐਸੈਟਸ ਤੇ ਕ੍ਰਿਮੀਨਲ ਐਂਟੀਸੀਡੈਂਟਸ ਦਾ ਵੇਰਵਾ ਦੇਣਾ ਪੈਂਦਾ ਕਿ ਤੁਹਾਡੇ ਖਿਲਾਫ ਕਿੰਨੀ ਐਫ I Rs ਨੇ।
ਜੀ ਜੀ
ਇਹ ਸਾਰੇ ਇਸ ਗਰੁੱਪ ਦੀ ਐਫਰਟ ਹੈਗੀ ਹੈ।
ਜੀ।
ਸੋ ਇਹ ਗਰੁੱਪ ਇੰਟਰਸਟਿਡ, ਇਹਨਾਂ ਨੇ ਇਹ ਇਹਨਾਂ ਦਾ ਵਿਊ ਹੈਗਾ ਕਿ ਜਿਹੜੀ ਮਿਸਯੂਜ਼ ਹੈਗੀ ਹੈ ਬਲੈਕ ਮਨੀ ਦੀ ਸਟੇਟ ਮਸ਼ੀਨਰੀ ਦੀ, ਇਹ ਡੈਮੋਕ੍ਰੇਸੀ ਲਈ ਬਹੁਤ ਖਤਰਨਾਕ ਹੈਗੀ ਹੈ।
ਜੀ।
ਸੋ ਅਸੀਂ ਉਹ ਸਾਰੇ ਐਸਪੈਕਟ ਕੋਰਟ ਦੇ ਨੋਟਿਸ ਲੈ ਕੇ ਆਏ ਹਾਂ।
ਜੀ।
ਜਿਹੜੀ ਵਾਇਲੇਸ਼ਨ ਹੈਗੀ ਹੈ ਇਲੈਕਸ਼ਨ ਲਾਜ਼ ਦੀ, ਡੇ ਵਨ ਸ਼ੁਰੂ ਹੋ ਗਈ।
ਜੀ।
ਜਦੋਂ ਇਲੈਕਸ਼ਨ ਡਿਕਲੇਅਰ ਹੁੰਦੀ ਹੈ ਤਾਂ ਉਦੋਂ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਲਾਅ ਹੈ, ਉਹ ਲਾਗੂ ਹੋ ਜਾਂਦਾ ਹੈ, ਜਾਬਤਾ ਲਾਗੂ ਹੋ ਜਾਂਦਾ ਹੈ।
ਜੀ। ਜੀ।
ਇਲੈਕਸ਼ਨ ਕਮਿਸ਼ਨ ਕਹਿੰਦਾ ਹੈ ਕਿ ਤੁਸੀਂ ਇਲੈਕਸ਼ਨ ਡਿਕਲੇਅਰ ਹੋਣ ਤੋਂ ਲੈ ਕੇ ਨੋਮੀਨੇਸ਼ਨ ਤੱਕ ਇੱਕ ਲੱਖ ਸੱਠ ਹਜ਼ਾਰ ਤੋਂ ਵੱਧ ਨਹੀਂ ਕਰ ਸਕਦੇ। ਟੋਟਲ ਲਿਮਟ ਹੁੰਦੀ ਹੈ ਚਾਲੀ ਲੱਖ ਰੁਪਏ।
ਜੀ।
ਇਹਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਵਾਲੀ ਲਿਮਟ ਤਾਂ ਘੰਟਿਆਂ 'ਚ ਐਗਜ਼ੌਸਟ ਹੋ ਗਈ, ਕਿਉਂਕਿ ਜਿਹੜਾ welcome palace ਹੈ, ਜਿਹਨੂੰ ਆਫਿਸ ਬਣਾਇਆ ਗਿਆ, ਉਹ ਤਾਂ ਲੱਖਾਂ ਰੁਪਇਆਂ ਦਾ ਦਿਨ ਦਾ ਜਿਹੜਾ ਖਰਚਾ ਹੈਗਾ।
ਹੂੰ। ਜੀ। ਜੀ।
ਸੋ ਇਲੈਕਸ਼ਨ ਅਸੀਂ ਉਹਦੇ ਵਿੱਚ ਮੇਨ ਪੁਆਇੰਟਸ ਲਏ ਨੇ ਕਿ ਅਰੋੜਾ ਸਾਹਿਬ ਨੇ ਇੱਕ ਤੇ ਆਪ ਦੇ ਨੋਮੀਨੇਸ਼ਨ ਪੇਪਰ, ਜਿਹੜੀਆਂ ਮੈਂਡੇਟਰੀ ਚੀਜ਼ਾਂ ਨੇ, ਜਿਵੇਂ ਇਹਨਾਂ ਨੇ ਕਿਤੇ ਕਿਤੇ ਦੱਸਿਆ ਕਿ ਉਹ ਕਿੰਨੀਆਂ ਫਰਮਾਂ ਦੇ ਵਿੱਚ ਪਾਰਟਨਰ ਨੇ, ਕਿੰਨੀਆਂ ਸ਼ੇਅਰ ਹੋਲਡਰ ਨੇ।
ਜੀ।
ਇਹ ਮਟੀਰੀਅਲ ਕਨਸੀਲਮੈਂਟ ਹੈਗੀ ਹੈ। ਇਸ ਤੋਂ ਬਿਨਾਂ ਜਿਵੇਂ ਉੱਥੇ ਜਿਹੜੇ ਕਮਰਸ਼ੀਅਲ ਯੂਨੀਪੋਲ ਹੁੰਦੇ ਨੇ, ਜਿਹੜਾ ਇੱਕ ਦਾ ਖਰਚਾ ਦੋ ਢਾਈ ਲੱਖ ਰੁਪਈਆ ਹੁੰਦਾ।
ਜੀ।
ਕਨਸਟੀਚੁਐਂਸੀ ਦੇ ਵਿੱਚ ਸੌ ਤੋਂ ਵੱਧ ਯੂਨੀਪੋਲ ਲੱਗੇ ਨੇ।
ਜੀ।
ਉਹਨਾਂ ਯੂਨੀਪੋਲਸ ਦੀ ਅਸੀਂ ਜੀਪੀਐਸ ਤੇ longitude, latitude, location election commission ਨੂੰ, ਚੀਫ ਇਲੈਕਸ਼ਨ ਕਮਿਸ਼ਨ ਨੂੰ ਭੇਜੀ ਹੈ, ਡੀਸੀ ਨੂੰ ਭੇਜੀ ਹੈ।
ਜੀ।
ਸੌ ਦੇ ਕਰੀਬ ਜਿਹੜਾ ਯੂਨੀਪੋਲ ਹੈ, ਫਿਰੋਜ਼ਪੁਰ ਰੋਡ ਤੇ ਲੱਗਿਆ, ਜਿਹੜਾ ਐਡਜੋਇਨਿੰਗ ਸੀ।
ਜੀ। ਜੀ।
ਸੋ ਦੋ ਸੌ ਦੇ ਕਰੀਬ ਤੇ ਕਮਰਸ਼ੀਅਲ ਯੂਨੀਪੋਲ ਹੀ ਨੇ, ਜਿਨ੍ਹਾਂ ਦਾ ਖਰਚਾ ਚਾਰ ਪੰਜ ਕਰੋੜ ਰੁਪਇਆ ਹੀ ਬਣ ਜਾਂਦਾ ਹੈ।
ਜੀ।
ਇਲੈਕਸ਼ਨ ਲਿਮਟ ਚਾਲੀ ਲੱਖ ਦੀ ਹੈ।
ਜੀ।
ਸੋ ਇਹਦੇ ਵਿੱਚ ਬੜੇ ਵੱਡੇ ਵੱਡੇ, ਜਿਵੇਂ ਹੁਣ ਦੇਖੋ ਕਿ ਬਾਰਾਂ ਬਾਰਾਂ ਹਜ਼ਾਰਾਂ ਦੀ ਗਿਣਤੀ 'ਚ ਕਾਰਾਂ ਆਈਆਂ, ਮੋਟਰਸਾਈਕਲ ਆਏ, ਉਹ ਇਲੈਕਸ਼ਨ ਕਮਿਸ਼ਨ ਦੇ ਕਿਸੇ ਵੀ ਨਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਉਹਦਾ ਵੇਰਵਾ ਦਿੱਤਾ ਗਿਆ, ਨਾ ਹੀ ਸ਼ੈਡੋ ਰਜਿਸਟਰ 'ਚ ਉਹਦਾ ਵੇਰਵਾ ਦਰਜ ਹੋਇਆ।
ਜੀ। ਜੀ। ਹੂੰ। ਜੀ।
ਸੋ ਇਹ 'ਚ ਬੜਾ ਵੱਡੇ ਪੱਧਰ ਤੇ ਮਿਸਯੂਜ਼ ਹੋਇਆ ਹੈ ਤੇ ਸਾਡਾ ਇਹ ਓਪੀਨੀਅਨ ਹੈਗਾ ਕਿ ਜਦੋਂ ਇਲੈਕਸ਼ਨ ਦੇ ਵਿੱਚ ਬਲੈਕ ਮਨੀ ਯੂਜ਼ ਹੁੰਦੀ ਹੈ, ਇਹ ਬਲੈਕ ਮਨੀ ਸਪਾਂਸਰ ਹੁੰਦੀ ਹੈ ਵੱਡੇ ਵੱਡੇ ਵਪਾਰੀਆਂ ਵੱਲੋਂ, ਬਿਲਡਰਾਂ ਵੱਲੋਂ।
ਜੀ। ਜੀ। ਜੀ।
ਜਦੋਂ ਉਹ ਇਲੈਕਸ਼ਨ ਸਪਾਂਸਰ ਕਰਦੇ ਨੇ, ਫਿਰ ਉਹ ਸਟੇਟ ਤੇ ਪ੍ਰੈਸ਼ਰ ਬਣਾਉਂਦੇ ਨੇ ਕਿ ਸਾਡੀ ਫੇਵਰ ਦੇ ਲਾਅ ਬਣਾਓ।
ਜਿਹੜੀ ਇਹ ਖਰਚਿਆਂ ਦੇ ਵੇਰਵੇ ਦੀ ਗੱਲ ਹੈ ਜਾਂ ਚੈਲੰਜ ਕਰਨ ਦੀ ਗੱਲ ਹੈ, ਇਹ ਤਾਂ ਫਿਰ ਹਰੇਕ ਪਾਰਟੀ ਦੇ ਕੈਂਡੀਡੇਟ ਤੇ ਲਾਗੂ ਹੁੰਦੀ ਹੈ।
ਹੁਣ ਜਿਹੜੇ ਬਿਲਡਰ,
ਕੀ ਸਿਰਫ ਸੰਜੀਵ ਅਰੋੜਾ ਨੇ ਹੀ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਨੇ ਜਾਂ ਬਾਕੀ ਕੈਂਡੀਡੇਟਸ ਨੇ ਪਾਲਣਾ ਕੀਤੀ ਹੈ?
ਦੇਖੋ, ਅਸੀਂ ਜਿਹੜਾ ਜੇਤੂ ਕੈਂਡੀਡੇਟ ਹੁੰਦਾ, ਉਹਦੀ ਇਲੈਕਸ਼ਨ ਹੀ ਚੈਲੰਜ ਕੀਤੀ ਜਾਂਦੀ
ਜੀ।
ਅਦਰਵਾਈਜ਼ the number of ਇੱਥੇ ਟੋਟਲ ਚੌਦਾਂ ਕੈਂਡੀਡੇਟ ਸੀ।
ਜੀ।
ਸੋ ਜਿਹੜੀ ਇਲੈਕਸ਼ਨ ਪਟੀਸ਼ਨ ਦੇ ਵਿੱਚ ਆਪਾਂ ਨੂੰ ਪ੍ਰੋਵੀਜ਼ਨ ਹੁੰਦੀ ਹੈ ਵਿਨਿੰਗ ਕੈਂਡੀਡੇਟ ਦੇ ਖਿਲਾਫ ਤੁਹਾਨੂੰ ਜਾਣ, ਸੋ ਉਹ
ਜੀ। ਸਿਰਫ ਜੇਤੂ ਦੇ ਨੂੰ ਹੀ ਚੈਲੰਜ ਕਰ ਸਕਦੇ ਹਾਂ।
ਹਾਂ, ਉਹਨੂੰ ਅਸੀਂ ਏਮ ਹੈਗਾ ਕਿ ਜਿਹੜੀ ਡੈਮੋਕ੍ਰੇਸੀ ਦੀ ਕਹਿ ਲਓ ਕਿ ਜਿੰਦ ਜਾਨ ਹੁੰਦੀਆਂ ਨੇ ਫ੍ਰੀ ਐਂਡ ਫੇਅਰ ਇਲੈਕਸ਼ਨਸ।
ਜੀ।
ਜਦੋਂ ਇਲੈਕਸ਼ਨ ਫ੍ਰੀ ਐਂਡ ਫੇਅਰ ਨਹੀਂ ਹੁੰਦੀਆਂ, ਜਦੋਂ ਬਲੈਕ ਮਨੀ ਆਊਗੀ, ਫਿਰ ਜਿਹੜੇ ਮਤਲਬ ਐਸੇ ਲੋਕ ਆਉਣਗੇ ਜਿਹੜੇ ਕਾਲੇ ਕੰਮ ਕਰਦੇ ਨੇ।
ਜੀ।
ਜਦੋਂ ਉਹ ਇਨਵੈਸਟਮੈਂਟ ਕਰਦੇ ਨੇ ਸਰਕਾਰ ਤੇ, ਫਿਰ ਬਲੈਕ ਮਨੀ ਹੋਈ, ਕਿਉਂਕਿ ਜਿਹੜੇ ਬਿਲਡਰਸ ਨੇ ਇਨਵੈਸਟਮੈਂਟ ਕੀਤੀ ਹੈ, ਉਹਨਾਂ ਨੇ ਸ਼ਰਤਾਂ ਤੇ ਕਰਦੇ ਨੇ ਨਾ ਕਿ ਇੰਨੇ ਕਰੋੜ ਦੇ ਅਸੀਂ ਲਾ ਰਹੇ ਹਾਂ ਤਾਂ ਉਹਦਾ ਸਾਨੂੰ ਬੈਨੀਫਿਟ ਵੀ ਹੋਣਾ ਚਾਹੀਦਾ।
ਜੀ, ਤਾਂ ਬੇਸਿਕਲੀ ਇੱਕ ਗੱਲ ਹੋਰ ਸਮਝਣਾ ਚਾਹਾਂਗੇ, ਜਿਵੇਂ ਤੁਸੀਂ ਵਿਸਥਾਰ ਨਾਲ ਦੱਸਿਆ ਕਿ ਕੀ ਕੀ ਖਰਚੇ ਹੋਣੇ ਚਾਹੀਦੇ ਸੀ, ਕੀ ਹੋਏ, ਬਲੈਕ ਮਨੀ ਦਾ ਯੂਜ਼ ਵੀ ਹੈ, ਖਦਸ਼ੇ ਨੇ, ਇਹ ਸਾਰੀਆਂ ਗੱਲਾਂ ਨੂੰ ਜਦੋਂ ਆਧਾਰ ਬਣਾ ਕੇ ਪਟੀਸ਼ਨ ਪੈ ਚੁੱਕੀ ਹੈ, ਹੁਣ ਹਾਈ ਕੋਰਟ ਦੇ ਵਿੱਚ ਕੀ ਕੀ ਸੰਭਾਵਨਾਵਾਂ ਨੇ ਤੇ ਕਿਸ ਕਿਸ ਨੂੰ ਨੋਟਿਸ ਜਾਰੀ ਹੋਇਆ?
ਸੋ ਹਾਈ ਕੋਰਟ ਦੇ ਵਿੱਚ ਸਤਾਰਾਂ ਬੰਦਿਆਂ ਨੂੰ ਨੋਟਿਸ ਜਾਰੀ ਹੋਇਆ ਜਿਹਦੇ ਵਿੱਚ ਤਿੰਨ ਅਫੀਸ਼ੀਅਲ ਨੇ, ਚੌਦਾਂ ਕੈਂਡੀਡੇਟ ਨੇ।
ਜੀ, ਜੀ।
ਵੀ ਸੋ ਇਹ ਜਿਹੜੀ ਹੁਣ ਇਸ ਤੋਂ ਬਾਅਦ ਵਿੱਚ ਸਕਰੂਟਨੀ ਹੋਏਗੀ, ਸਕਰੂਟਨੀ ਤੋਂ ਬਾਅਦ ਫਿਰ ਐਵੀਡੈਂਸ ਰੀਡ ਕਰਾਂਗੇ।
ਜੀ।
ਜੇ ਐਵੀਡੈਂਸ ਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਦਿਖਾਉਣ 'ਚ ਕਾਮਯਾਬ ਹੋ ਜਾਂਦੇ ਹਾਂ, ਤੇ ਫਿਰ ਜਿਹੜੀ ਇਲੈਕਸ਼ਨ ਹੈ ਇਹ ਸੈਟ ਅਸਾਈਡ ਹੋ ਜਾਊਗੀ।
ਜੀ,
ਇਹਨਾਂ ਦੀ ਜਿਹੜੀ ਇਲੈਕਸ਼ਨ ਹੋਈ ਹੈ ਅਨਫੇਅਰ ਮੀਨਸ ਦੇ ਉੱਪਰ, ਸੈਟ ਅਸਾਈਡ ਹੋ ਜਾਏਗੀ, ਫਿਰ ਇਲੈਕਸ਼ਨ ਕਮਿਸ਼ਨ ਜਿਹੜਾ ਨਵੀਂ ਚੋਣ ਕਰਾ ਸਕਦਾ ਹੈ।
ਤੇ ਜੀ, ਇਹ ਹਿਸਟਰੀ ਵਿੱਚ ਇੰਡੀਆ 'ਚ ਕਦੇ ਹੋਇਆ ਇਸ ਤਰ੍ਹਾਂ?
ਦੇਖੋ, ਇਲੈਕਸ਼ਨਸ ਕਈ ਵਾਰੀ ਚੈਲੰਜ ਹੋਈਆਂ ਨੇ। ਮਿਸਿਸ ਇੰਦਰਾ ਗਾਂਧੀ ਦੀ through writ election petition challenge ਹੋਈ ਸੀ, ਹੋਰ ਵੀ ਹੋਈਆਂ ਨੇ, ਹਨਾ?
ਜੀ,
ਬਟ ਉਹਦੇ ਲਈ ਤੁਹਾਨੂੰ ਹਾਰਡ ਵਰਕ ਕਰਨਾ ਪੈਂਦਾ ਹੈ, ਐਵੀਡੈਂਸ ਲੈ ਕੇ ਆਉਣੀ ਪੈਂਦੀ ਹੈ।
ਹੂੰ
ਜਦੋਂ ਤੁਸੀਂ ਉੱਥੇ ਕੰਪਰੋਮਾਈਜ਼ ਨਹੀਂ ਕਰਦੇ, ਪ੍ਰੋਪਰ ਐਵੀਡੈਂਸ ਲੀਡ ਕਰਦੇ ਹੋ, ਫਿਰ ਕੋਰਟ ਤੁਹਾਨੂੰ ਉਸ ਤਰੀਕੇ ਨਾਲ ਰਿਲੀਫ ਵੀ ਦਿੰਦੀਆਂ ਨੇ, ਕਿਉਂਕਿ ਅਸੀਂ ਜਿਹੜੇ ਲਾਅ ਨੇ ਉਹਨਾਂ ਨੂੰ ਫੋਲੋ ਕਰਦੇ ਹਾਂ।
ਜੀ,
ਇਹ ਸਾਰੇ ਬੰਦੇ
ਬੇਸਿਕਲੀ ਇਸ ਪਟੀਸ਼ਨ ਪਾਉਣ ਦਾ ਆਧਾਰ ਜਸਵਿੰਦਰ ਸਿੰਘ ਮੱਲੀ ਜੀ ਜਾਂ ਜਸਕੀਰਤ ਸਿੰਘ ਦਾ ਤੁਸੀਂ ਜ਼ਿਕਰ ਕੀਤਾ ਹੈ, ਉਹਨਾਂ ਦਾ ਮਕਸਦ ਕੀ ਹੈ? ਚੋਣ ਸੁਧਾਰ ਕਰਨਾ?
ਦੇਖੋ, ਇਹ ਪਬਲਿਕ ਸਪਿਰਿਟਡ ਲੋਕ ਨੇ, ਇਹ ਕਿਸੇ ਪੋਲੀਟੀਕਲ ਪਾਰਟੀ ਨਾਲ ਐਸੋਸੀਏਟ ਨਹੀਂ ਹੈਗੇ।
ਜੀ। ਜੀ
ਇਹ ਜਸਕੀਰਤ ਹੋਣੀ ਇਹ ਸਾਰੀ ਇਲੈਕਸ਼ਨ ਰਿਫਾਰਮਸ ਤੇ ਕੰਟੀਨਿਊਸਲੀ ਕੰਮ ਕਰ ਰਹੀ ਨੇ। ਇਹ ਸਾਰੀ ਟੀਮ, ਤੁਹਾਨੂੰ ਦੱਸਿਆ ਕਿ ਏਡੀਆਰ ਵਾਲਿਆਂ ਨੇ ਹੀ ਇਹ ਇਲੈਕਸ਼ਨ ਕਮਿਸ਼ਨਸ ਨੂੰ ਲਗਾਤਾਰ ਸਾਰੇ ਐਪਰੋਪ੍ਰੀਏਟ ਪਲੇਟਫਾਰਮਸ ਤੇ ਗੱਲ ਰੱਖ ਕੇ ਅੱਜ ਤੁਸੀਂ ਦੇਖਦੇ ਹੋ ਕਿ ਹਰ ਕੈਂਡੀਡੇਟ ਨੂੰ ਆਪਦਾ ਕ੍ਰਿਮੀਨਲ ਰਿਕਾਰਡ ਵੀ ਦੇਣਾ ਪੈਂਦਾ ਹੈ ਤੇ ਐਸੈਟਸ ਜਾਇਦਾਦ ਦਾ ਵੀ ਵੇਰਵਾ ਦੇਣਾ ਪੈਂਦਾ।
ਜੀ। ਜੀ ਜੀ।
ਸੋ ਪਬਲਿਕ ਸਪਿਰਿਟਡ ਲੋਕ ਨੇ, ਇਹਨਾਂ ਦਾ ਏਮ ਕੋਈ ਪਾਰਟੀਬਾਜ਼ੀ ਨਹੀਂ ਹੈਗਾ।
ਜੀ।
ਇਹਨਾਂ ਦਾ ਏਮ ਹੈ ਕਿ ਜਿਹੜੀ elections free and fair democracy ਦੀ ਜਿਹੜੀ ਹੈ, ਮਤਲਬ ਕਹਿ ਲਓ ਕਿ ਜਿਹੜੀ without free and fair elections ਨਹੀਂ ਹੁੰਦੀਆਂ।
ਜੀ
ਕਿ ਫਿਰ ਜਿਹੜੀ
ਐਡਵੋਕੇਟ ਸਾਹਿਬ, ਜਿਸ ਮਕਸਦ ਨਾਲ ਤੁਸੀਂ ਆਪਣੇ ਕਲਾਇੰਟਸ ਦੇ ਜ਼ਰੀਏ ਹਾਈ ਕੋਰਟ ਪਹੁੰਚ ਕੀਤੀ ਹੈ ਕਿ ਇਸ ਦੇ ਵਿੱਚ ਕੀ ਕੀ ਗੜਬੜੀਆਂ ਨੇ, ਕੀ ਬੇਨਿਯਮੀਆਂ ਹੋਈਆਂ ਨੇ, ਜੇਕਰ ਤੁਸੀਂ ਮਜ਼ਬੂਤ ਦਲੀਲ ਤੇ ਤਰਕ ਰੱਖਣ 'ਚ ਕਾਮਯਾਬ ਹੋ ਜਾਂਦੇ ਹੋ ਤਾਂ ਇਸ ਦੇ ਨਾਲ ਮੁਸ਼ਕਲਾਂ ਸਿਰਫ ਕੈਂਡੀਡੇਟ ਦੀਆਂ ਹੀ ਵਧਣਗੀਆਂ ਜਾਂ ਫਿਰ ਚੋਣ ਅਧਿਕਾਰੀ ਜਿਹੜੇ ਮੌਕੇ ਤੇ ਸੀ ਇਲੈਕਸ਼ਨ ਕਮਿਸ਼ਨ ਵੇਲੇ ਡਿਊਟੀ ਤੇ, ਕਿਉਂਕਿ ਨਿਗਰਾਨੀ ਤਾਂ ਉਹਨਾਂ ਨੇ ਕਰਨੀ ਸੀ, ਉਹ ਨਹੀਂ ਕੀਤੀ ਗਈ, ਤਾਂ ਉਹਨਾਂ ਦੀਆਂ ਵੀ ਵੱਧ ਸਕਦੀਆਂ ਨੇ ਮੁਸ਼ਕਲਾਂ?
ਦੇਖੋ, ਇਹਦੇ ਨਾਲ ਦੋ ਇਸ਼ੂਜ਼ ਨੇ। ਜਿਹੜੀ ਇਹ ਅਸੀਂ ਕੋਈ ਜਿਹੜੇ ਐਰਰਿੰਗ ਆਫੀਸਰਸ ਨੇ, ਉਹਨਾਂ ਦੇ ਖਿਲਾਫ ਵੀ ਡਿਪਾਰਟਮੈਂਟਲ ਐਕਸ਼ਨ ਹੋ ਸਕਦਾ ਹੈ।
ਜੀ, ਹੂੰ
ਸਾਡਾ ਏਮ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਜਿਵੇਂ ਪਹਿਲੇ ਰਿਫਾਰਮਸ ਇੰਟਰੋਡਿਊਸ ਹੋਏ ਨੇ ਇਲੈਕਸ਼ਨ ਦੇ ਵਿੱਚ, ਕਿ ਇਹ ਇੱਕ ਪ੍ਰੈਸੀਡੈਂਟ ਸੈੱਟ ਹੋ ਜਾਵੇ ਕਿ ਕਿਸੇ ਵੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਿਹੜੇ ਮਿਸਯੂਜ਼ ਹੈ ਉਹ ਨਾ ਕਰੇ।
ਜੀ ਜੀ।
ਇਟਸ ਮਤਲਬ ਹਰ ਧਿਰ ਦੇ ਉੱਪਰ ਐਪਲੀਕੇਬਲ ਹੈਗਾ। ਅਸੀਂ ਚਾਹੁੰਦੇ ਹਾਂ ਕਿ ਵਿਦ ਇਨ ਦਾ ਲਿਮਿਟਸ ਜੇ ਇਲੈਕਸ਼ਨ ਫ੍ਰੀ ਐਂਡ ਫੇਅਰ ਹੋਏਗੀ, ਜੇ ਇਹਦੇ 'ਚ ਪੈਸਾ ਵਾਜਬ ਹੋਏਗਾ, ਫਿਰ ਆਮ ਬੰਦਾ ਵੀ ਇਲੈਕਸ਼ਨ 'ਚ ਖੜਾ ਹੋ ਸਕਦਾ ਹੈ।
ਜੀ ਜੀ ਜੀ।
ਹੁਣ ਜਦੋਂ ਇਲੈਕਸ਼ਨ ਦੇ ਵਿੱਚ ਲਿਮਿਟਸ ਕਰੋੜ ਚਲੇ ਗਈਆਂ ਨੇ, ਹੁਣ ਕਰੋੜਾਂ ਤੋਂ ਵੀ ਉੱਪਰ ਚਲੇ ਗਈ ਹੈ, ਸੌ ਸੌ ਕਰੋੜ ਲੋਕ ਲਾ ਰਹੇ ਨੇ, ਉਹਦੇ ਵਿੱਚ ਜਿਹੜਾ ਆਮ ਬੰਦਾ ਦੂਰ ਚਲੇ ਜਾਂਦਾ ਹੈ।
ਜੀ। ਤਾਂ ਹੁਣ ਹਾਈ ਕੋਰਟ ਦੇ ਵਿੱਚ ਅਗਲੀ ਤਰੀਕ ਕਦੋਂ ਹੈ, ਇਸ ਬਾਰੇ ਸੁਣਵਾਈ ਕਦੋਂ ਹੋਏਗੀ?
ਤੇਰਾਂ ਅਗਸਤ ਡੇਟ ਹੈ ਜੀ ਸਕਰੂਟਨੀ ਦੀ।
ਜੀ ਜੀ।
ਤੇਰਾਂ ਤੋਂ ਬਾਅਦ ਫਿਰ ਇਹ 'ਚ ਐਵੀਡੈਂਸ ਲੀਡ ਹੋਣੀ ਸ਼ੁਰੂ ਹੋ ਜਾਏਗੀ।
ਜੀ ਤਾਂ ਤੁਸੀਂ ਇਸ ਸਾਰੇ ਕੇਸ ਨਾਲ ਸੰਬੰਧਿਤ ਮੁੱਢਲੀ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਜੀ।